ਕੀ ਬਾਤ ਹੈ, ਕੀ ਬਾਤ ਹੈ, ਸਾਡੇ ਮੰਤਰੀ।
ਹਰ ਸਾਲ ਆਉਂਦੇ ਆ ਜੀ, ਵਿਸਾਖੀ ਤੇ ਵੀ ਆਉਂਦੇ ਆ। ਹੋਲਾ ਮਹੱਲਾ ਇੱਕ ਇਸ ਤਰ੍ਹਾਂ ਦਾ ਤਿਉਹਾਰ ਹੈ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ, ਜੋ ਹੱਕ ਸੱਚ ਲਈ, ਜੋ ਮਜਲੂਮਾਂ ਦੇ ਹੱਕ 'ਚ ਖੜਨ ਲਈ, ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਨਾ ਦਿੱਤੀ ਹੈ। ਤੇ ਅਸੀਂ ਪਰਿਵਾਰ ਸਮੇਤ ਅੱਜ ਨਤਮਸਤਕ ਹੋਏ ਹਾਂ ਤੇ ਸਾ- ਇਹਨੂੰ ਸਾਰੇ ਹੀ ਮਨਾਉਂਦੇ ਆ। ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਹੈ ਸਾਰੇ ਲੋਕ, ਤੁਸੀਂ ਇੱਥੇ ਵੀ ਦੇਖੋਗੇ, ਸਾਰੇ ਨਾਨਕ ਲੇਵਾ ਸੰਗਤ, ਸਭ ਲੋਕ ਜੋ ਹੈ ਉਹ ਮਨਾਉਂਦੇ ਨੇ।
ਜੀ।
ਮੈਂ ਮੁਬਾਰਕਾਂ ਦਿੰਦਾ ਸਾਰਿਆਂ
ਮਾਨ ਸਾਹਿਬ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ। ਇੱਕ ਅਨੰਦਪੁਰ ਸਾਹਿਬ ਦੇ ਵਿੱਚ ਚਰਨ ਗੰਗਾ ਸਟੇਡੀਅਮ ਹੈ ਜੀ, ਜਿੱਥੇ ਜੰਗਜੂ ਕਰਤੱਵ ਹੁੰਦੇ ਨੇ ਪੰਦਰਾਂ ਤਰੀਕ ਨੂੰ ਮਹੱਲੇ ਦੇ ਦਿਨ। ਉਹ ਸਟੇਡੀਅਮ ਕੁਛ ਕੁ ਜਿਹੜਾ ਹੈਗਾ ਪਿਛਲੀਆਂ ਸਰਕਾਰਾਂ 'ਚ ਬਣਿਆ, ਲੇਕਿਨ ਬਹੁਤ ਕੰਮ ਉਹਦਾ ਬਾਕੀ ਪਿਆ। ਬਾਬਾ ਬਲਬੀਰ ਸਿੰਘ ਬਹੁਤ ਜੀ
ਮੈਨੂੰ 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 ਕੁਛ ਸੇਵਾਦਾਰਾਂ ਨੇ ਵੀ ਅ, ਮੈਨੂੰ ਕੁਝ ਗੱਲ ਦੱਸੀ ਹੈ ਕਿ ਪੀਜੀਆਈ ਜਾਣਾ ਪੈਂਦਾ ਇੱਥੋਂ, ਹਸਪੀਟਲ ਬਹੁਤ ਛੋਟਾ ਹੈ।
ਜੀ ਜੀ ਸਰ।
ਉਹ ਸੇਵਾਦਾਰ ਖੁਦ ਕਹਿ ਰਿਹਾ ਸੀ ਕਿ ਮੇਰੀ ਮਾਂ ਜਿਹੜੀ ਹੈ ਉਹ ਕੈਂਸਰ ਕਰਕੇ ਮਰ ਗਈ।
ਜੀ।
ਸੋ ਅਸੀਂ ਅ, ਜਿੱਥੇ ਵੀ ਇਨਫਰਾਸਟ੍ਰਕਚਰ ਬਣਦਾ ਹੈ, ਅਸੀਂ ਇਸ ਗੱਲ ਤੋਂ ਬਿਲਕੁਲ ਅ, ਮੁਨਕਰ ਨਹੀਂ ਹੁੰਦੇ। ਅਨੰਦਪੁਰ ਸਾਹਿਬ ਵਰਗੇ ਸ਼ਹਿਰ 'ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਟੀ ਹਸਪੀਟਲ ਚਾਹੀਦਾ, ਸਟੇਡੀਅਮ ਚਾਹੀਦੇ ਆ, ਗੱਤਕਾ ਦਾ ਹੁਣ ਗੱਤਕਾ ਦਾ ਵੀ ਹੁੰਦਾ, ਘੋੜ ਸਵਾਰੀਆਂ ਦੇ ਇੱਥੇ ਹੁੰਦੇ ਨੇ। ਸੋ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ ਤੇ ਅਸੀਂ ਐਮਐਲਏ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਾਲ ਨੇ ਤੇ ਅਸੀਂ ਕਰਾਂਗੇ।
ਜੀ ਜੀ
ਮਾਨ ਸਾਹਿਬ, ਤੁਸੀਂ ਕਿਹਾ ਸੀਗਾ ਤਾਂ ਅਨੰਦਪੁਰ ਨਾਲ ਤੁਹਾਡਾ ਬਹੁਤ ਪਿਆਰ ਹੈ, ਤੁਸੀਂ ਆਉਂਦੇ ਹੋ ਮੱਥਾ ਟੇਕ, ਤੁਸੀਂ ਕਿਹਾ ਟੂਰਿਜ਼ਮ ਬਾਅਦ ਵੀ ਇਹਨੂੰ ਉੱਪਰ ਰੱਖਿਆ ਜਾਵੇ।
ਹਾਂਜੀ ਹਾਂਜੀ ਉਹ ਵੀ ਦੇਖੋ, ਮੇਰੇ ਖਿਆਲ 'ਚ ਇੱਥੇ ਅ, ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਜੋ ਇੱਥੇ ਬਹਿ ਕੇ ਕੌਤਕ ਰਚੇ, ਜੋ ਇੱਥੇ ਬਹਿ ਕੇ ਵਰਤਾਰੇ ਹੋਏ, ਉਹ ਪੂਰੀ ਦੁਨੀਆ ਨਤਮਸਤਕ ਹੁੰਦੀ ਹੈ। ਹਾਂ, ਇਸ ਏਰੀਏ ਨੂੰ, ਆ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਕੋਟ ਤੱਕ ਡੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ, ਤੇ ਅਸੀਂ ਇਹਨੂੰ ਪੂਰਾ ਟੂਰਿਜ਼ਮ ਇੱਕ ਹੱਬ ਬਣਾਵਾਂਗੇ ਤਾਂ ਨਾਲ ਧਾਰਮਿਕ ਟੂਰ- ਟੂਰਿਜ਼ਮ ਵੀ ਜੁੜ ਜੂਗਾ।
ਜੀ ਜੀ ਮਾਨ ਸਾਹਿਬ, ਲਾਸਟ ਸਵਾਲ ਹੈ, ਜਥੇਦਾਰ ਜਿਹੜੇ ਲਗਾਏ ਗਏ ਨੇ, ਲੱਗਦਾ ਕਿ ਰਿਵਿਊ ਕਰਨਾ ਚਾਹੀਦਾ?
ਮੈਂ ਮੈਂ ਧਰਮ ਦੇ ਮਾਮਲੇ ਤੇ ਬਿਲਕੁਲ ਨਹੀਂ ਬੋਲਦਾ। ਅੱਜ ਖਾਸ ਤੌਰ ਤੇ ਪਰਮਾਤਮਾ ਦਾ ਦਿਨ ਹੈ, ਉਹ ਕੌਮੀ ਤਿਉਹਾਰ ਹੈ, ਮੈਂ ਕੁਝ ਕੋਈ।
Thank you Mann Sahib.
ਠੀਕ ਹੈ, thank you.